The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੰਗਤ ਜੀ, ਹਜੂਰ ਸਾਹਿਬ ਇਹਨਾਂ ਦੋ ਚੀਜ਼ਾਂ ਨੂੰ ਨਹੀਂ ਲਗਾਉਣ ਦਿੱਤਾ ਜਾਂਦਾ ਕਦੀ ਵੀ ਹੱਥ। ਬਾਬਾ ਕੁਲਵੰਤ ਸਿੰਘ ਜੀ ਨੇ ਸੱਚ ਬਿਆਨ ਕੀਤਾ ਹੈ, ਉਸੇ ਦਿਨ ਪਰਲੋ ਆ ਜਾਵੇਗੀ, ਇਹ ਗਰੰਟੀ ਹੈ। ਆਪਾਂ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਵਿਚਾਰਾਂਗੇ ਗੁਰਮਰਜ਼ਾਦਾ ਦੇ ਅਨੁਸਾਰ। ਪਹਿਲਾਂ ਤੇ ਫਤਿਹ ਬੁਲਾਓ, ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਉੱਥੇ ਬਹੁਤ ਸਾਰੀਆਂ ਅਜਿਹੀਆਂ ਨਾਯਾਬ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਹੱਥ ਨਹੀਂ ਲਗਾ ਸਕਦੇ। ਸਾਧ ਸੰਗਤ, ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਤੇ ਉੱਥੇ ਮਾਤਾ ਭਾਗ ਕੌਰ ਦੀਆਂ ਬੰਦੂਕਾਂ ਵੀ ਪਈਆਂ ਨੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ਸਤਰ ਵੀ ਨੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸ਼੍ਰੀ ਸਾਹਿਬ ਵੀ ਹੈ। ਔਰ ਜਿਸ ਵਕਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚਖੰਡ ਗਏ, ਉਹ ਉਹ ਚਿਖਾ ਚਿਣਵਾਈ ਗਈ ਸੀ ਜੋ, ਤੇ ਸਮੇਤ ਘੋੜਾ ਸਤਿਗੁਰੂ ਸੱਚਖੰਡ ਨੂੰ ਗਏ ਤੇ ਉਹ ਚਿਖਾ ਦੇ ਵਿੱਚੋਂ ਜੋ ਛੋਟੀ ਜਿਹੀ ਨਿੱਕੀ ਜਿਹੀ ਸ਼੍ਰੀ ਸਾਹਿਬ ਮਿਲੀ ਸੀ, ਉਹ ਸ਼੍ਰੀ ਸਾਹਿਬ ਵੀ ਜਿਹੜੀ ਹੈ ਉੱਥੇ ਮੌਜੂਦ ਹੈ। ਉਹਨਾਂ ਸ਼ਸਤਰਾਂ ਨੂੰ ਆਪਾਂ ਆਪ ਨਹੀਂ ਹੱਥ ਲਾ ਸਕਦੇ। ਤੁਸੀਂ ਟੀ ਵੀ ਤੇ ਵੀ ਵੇਖੋਗੇ, ਉਹ ਸਿੰਘ ਸਾਹਿਬ ਜਿਹੜੇ ਉੱਥੇ ਮੌਜੂਦ ਨੇ, ਉੱਥੋਂ ਦੇ ਮੁਲਾਜ਼ਮ ਨੇ, ਸੇਵਾਦਾਰ ਨੇ, ਉਹੀ ਚੱਕ ਕੇ ਉਹਨਾਂ ਦੇ ਦਰਸ਼ਨ ਕਰਵਾਉਣਗੇ। ਸਾਧ ਸੰਗਤ, ਉੱਥੇ ਸਰੂਪ ਜਿਹੜੇ ਨੇ ਉਹਨਾਂ ਨੂੰ ਕੋਈ ਆਮ ਬੰਦਾ ਹੱਥ ਨਹੀਂ ਲਾ ਸਕਦਾ। ਕੋਈ ਸੰਗਤ ਵਿੱਚੋਂ ਜਾ ਕੇ ਜੋ ਉੱਥੇ ਦਾ ਕੋਈ ਪਹਿਚਾਣ ਪਾਤਰੀ ਹੈ, ਉਹੀ ਉਹ ਸਾਰੀ ਸੇਵਾ ਕਰ ਸਕਦਾ। ਤੇ ਜੋ ਅੰਦਰ ਦੀ ਆਪਾਂ ਸੇਵਾ ਵੇਖਦੇ ਹਾਂ, ਜਿੱਥੇ ਬਾਬਾ ਕੁਲਵੰਤ ਸਿੰਘ ਜੀ ਸੇਵਾ ਕਰਦੇ ਨੇ ਸ਼ਸਤਰਾਂ ਦੀ, ਉੱਥੇ ਵੀ ਕੋਈ ਆਮ ਬੰਦਾ ਸੇਵਾ ਨਹੀਂ ਕਰ ਸਕਦਾ। ਮੈਂ ਇੱਕ ਮਹਾਂਪੁਰਖਾਂ ਤੋਂ ਘਟਨਾ ਬਾਰੇ ਸੁਣਿਆ ਸੀ, ਕਹਿੰਦੇ ਪਤਾ ਨਹੀਂ ਸੱਚ ਹੈ ਜਾਂ ਝੂਠ ਹੈ, ਮੈਨੂੰ ਨਹੀਂ ਪਤਾ। ਬਾਬਾ ਨੰਦ ਸਿੰਘ ਜੀ ਕਹਿੰਦੇ ਇੱਕ ਵਾਰੀ ਸੇਵਾ ਕਰਨ ਲਈ ਅੰਦਰ ਜਾ ਰਹੇ ਸੀ, ਪਰ ਉਹ ਅੰਦਰ ਨਹੀਂ ਜਾ ਸਕੇ ਸੀ। ਬੰਦਗੀ ਤਾਂ ਉਹਨਾਂ ਦੀ ਵੀ ਸੀ, ਪਰ ਕਾਰਨ ਪਤਾ ਨਹੀਂ ਕੀ ਹੋਏ। ਉਹ ਸ਼ਸਤਰਾਂ ਦੀ ਸੇਵਾ ਕਰਨ ਲਈ ਜਾ ਰਹੇ ਸੀ, ਪਰ ਪਤਾ ਨਹੀਂ ਗੁਰੂ ਦਾ ਹੁਕਮ ਹੀ ਨਹੀਂ ਸੀ, ਉਹ ਅੰਦਰ ਨਹੀਂ ਜਾ ਪਾਏ। ਉਹਨਾਂ ਨੂੰ ਅੰਦਰ ਜਾਣ ਦਾ ਹੁਕਮ ਹੀ ਨਹੀਂ ਹੋਇਆ, ਕਹਿੰਦੇ ਵੀ ਅੰਦਰ ਨਹੀਂ ਜਾਇਆ ਜਾਂਦਾ। ਉੱਥੇ ਬਾਬਾ ਕੁਲਵੰਤ ਸਿੰਘ ਜੀ ਜਾ ਸਕਦੇ। ਜੀਹਤੋਂ ਸੇਵਾ ਲੈਣੀ ਹੋਵੇ ਸਤਿਗੁਰ ਨੇ, ਉਹ ਤੋਂ ਹੀ ਸੇਵਾ ਲੈਂਦੇ ਆ, ਉੱਥੇ ਕੋਈ ਆਮ ਨਹੀਂ ਸੇਵਾ ਕਰ ਸਕਦਾ। ਸਤਿਗੁਰੂ ਦੇ ਸ਼ਸਤਰਾਂ ਦੀ ਸੇ ਸੰਭਾਲ ਔਰ ਜੋ ਅੰਦਰ ਸਰੂਪ ਹੈ ਉਹਦੀ ਸੰਭਾਲ, ਉਹ ਉਹ ਸਥਾਨ ਹੈ ਜਿੱਥੇ ਆਪਾਂ ਪਹਿਲਾਂ ਜਾਂਦੇ ਹਾਂ। ਪਹਿਲਾਂ ਗੁਰੂ ਮਹਾਰਾਜ ਦੇ ਸਰੂਪ ਨੇ, ਜਿੱਥੇ ਮੇਨ ਇੱਕ ਦਰਬਾਰ ਬਣਿਆ ਹੋਇਆ ਹੈ, ਜਿੱਥੇ ਸ਼ਸਤਰ ਨੇ, ਜਿੱਥੇ ਕੇਵਲ ਬਾਬਾ ਕੁਲਵੰਤ ਸਿੰਘ ਜੀ ਨਜ਼ਰ ਆਉਣਗੇ, ਉਹੀ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚਖੰਡ ਗਏ ਸੀ। ਜਿਹੜੇ ਸਥਾਨ ਜਿੱਥੇ ਚਿਖਾ ਚਿਣਵਾਈ ਗਈ ਸੀ ਗੁਰੂ ਪਿਆਰਿਓ, ਉਹੀ ਅਸਥਾਨ ਹੈ ਉਹ। ਤੇ ਪਿਆਰਿਓ, ਉਹ ਅਸਥਾਨ ਜਿਹੜਾ ਹੈ ਬਹੁਤ ਮਹੱਤਵਪੂਰਨ ਸਥਾਨ ਹੈ। ਉੱਥੇ ਕੇਵਲ ਜੇ ਸੇਵਾ ਹੁੰਦੀ ਹੈ ਤੇ ਬਾਬਾ ਕੁਲਵੰਤ ਸਿੰਘ ਜੀ ਕਰ ਸਕਦੇ ਨੇ, ਕੋਈ ਹੋਰ ਨਹੀਂ। ਉੱਥੇ ਆਮ ਸ਼ਸਤਰਾਂ ਨੂੰ ਜਾ ਕੇ ਹੱਥ ਨਹੀਂ ਲੱਗਦਾ ਹੈ, ਉਹ ਹੱਥ ਲਾਉਣ ਦੀ ਆਗਿਆ ਹੀ ਨਹੀਂ ਹੈਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਹ ਪਾਵਨ ਸਰੂਪ ਸਤਾਰਾਂ ਸੌ ਅੱਠ ਦੇ ਵਿੱਚ ਜਦੋਂ ਗੁਰੂ ਪਾਤਸ਼ਾਹ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਸਰੂਪ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ, ਉਹ ਸਰੂਪ ਵੀ ਉੱਥੇ ਮੌਜੂਦ ਹੈ। ਬੜਾ ਸੰਭਾਲ ਕੇ ਰੱਖਿਆ ਹੋਇਆ ਸਰੂਪ।
ਤੇ ਹੱਥ ਨਹੀਂ ਲਾਉਣ ਦਿੱਤਾ ਜਾਂਦਾ। ਕਈ ਸਾਡੇ ਵਰਗੇ ਬੁੱਝੜ ਲੋਕ ਜਾਂਦੇ ਆ, ਉਹ ਹੱਥ ਲਾਉਣ ਦੀ ਕੋਸ਼ਿਸ਼ ਕਰਦੇ ਆ ਵੀ ਹੱਥ ਲਾਈਏ ਜੇ। ਉਹ ਪਤਾ ਕੀ ਹੈ, ਵਿਰਧ ਹੋ ਚੁੱਕਿਆ ਉਹ ਸਰੂਪ, ਉਹਨੂੰ ਆਪਾਂ ਹੱਥ ਲਾਵਾਂਗੇ ਤੇ ਉਹ ਅੰਗ ਨੇ ਨਾ ਜਿਹੜੇ ਭੁਰਦੇ ਨੇ, ਬੜੇ ਸੰਭਾਲ ਕੇ ਜਿਹੜੇ ਪਾ ਸਟਾਰਟਿੰਗ ਅੰਗ ਨੇ ਉਹਨਾਂ ਨੂੰ ਲੈਮੀਨੇਸ਼ਨ ਕਰਕੇ ਸੰਭਾਲਿਆ ਗਿਆ ਤਾਂ ਜੋ ਬੇਅਦਬੀ। ਜੇ ਹੁਣ ਕਿੰਨੀ ਸੰਗਤ ਜਾਂਦੀ ਹੈ, ਹਰੇਕ ਕੋਈ ਹੱਥ ਲਾਊਗਾ ਤੇ ਅੰਗ ਤੇ ਭੁਰ ਜਾਣਗੇ ਸਾਰੇ। ਇਸ ਕਰਕੇ ਉਹ ਇੱਕ ਬੰਦਾ ਜੋ ਦਰਸ਼ਨ ਕਰਾਏਗਾ ਉੱਥੇ, ਆਮ ਦਰਸ਼ਨ ਜਿਹੜੇ ਨੇ ਉਹ ਉਹਨਾਂ ਨੂੰ ਕਰਾਏ ਜਾਂਦੇ ਜਿਹੜੇ ਹੱਥ ਨਹੀਂ ਲਾਉਂਦੇ, ਸੰਗਤ ਨੂੰ ਉੱਪਰ ਦੀ ਘੁੰਮ ਕੇ ਦਰਸ਼ਨ ਕਰਾਏ ਜਾਂਦੇ ਆ। ਇਹਨਾਂ ਚੀਜ਼ਾਂ ਨੂੰ ਤੇ ਹੱਥ ਲਾਉਣ ਨਹੀਂ ਦਿੱਤਾ ਜਾਂਦਾ। ਜੇ ਹੁਣ ਕੱਲੀ ਕੱਲੀ ਸੰਗਤ ਜਾ ਕੇ ਹੱਥ ਲਾਵੇ ਤੇ ਉਹਨਾਂ ਸ਼ਸਤਰਾਂ ਦਾ ਵੀ ਨਾਮੋ ਨਿਸ਼ਾਨ ਮਿਟ ਜੂ, ਘਸ ਜਾਣਗੇ, ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਵੀ ਹੱਥ ਨਹੀਂ ਲਾਉਣ ਦਿੱਤਾ ਜਾਂਦਾ। ਹਾਂ, ਦਰਸ਼ਨ ਕਰੋ ਖੁੱਲ੍ਹੇ ਦੂਰ ਤੋਂ ਜਿੰਨੇ ਮਰਜ਼ੀ ਆਪਾਂ ਕਰ ਸਕਦੇ ਹਾਂ। ਸੋ ਪਿਆਰਿਓ, ਇਹਨਾਂ ਚੀਜ਼ਾਂ ਦਾ ਸਾਨੂੰ ਵੀ ਧਿਆਨ ਰੱਖਣਾ ਚਾਹੀਦਾ। ਗੁਰੂ ਦੀਆਂ ਪੁਰਾਤਨ ਜਿਹੜੀਆਂ ਵਸਤੂਆਂ ਨੇ, ਸਾਡੀ ਇੰਨੀ ਸਮਰੱਥਾ ਨਹੀਂ ਵੀ ਅਸੀਂ ਉਹਨਾਂ ਨੂੰ ਛੂਹੀਏ, ਉਹਨਾਂ ਨੂੰ ਕੇਵਲ ਦੂਰੋਂ ਨਮਸਕਾਰ ਕਰਿਆ ਕਰੋ, ਮਾਣ ਮਹਿਸੂਸ ਕਰਿਆ ਕਰੋ। ਸਾਨੂੰ ਮਾਣ ਹੈ ਵੀ ਆਹ ਚੀਜ਼ਾਂ ਸਾਡੇ ਸਾਹਮਣੇ ਅੱਜ ਪਈਆਂ ਨੇ, ਕਦੇ ਗੁਰੂ ਸਾਹਿਬ ਨੇ, ਗੁਰੂ ਦੇ ਸਿੱਖਾਂ ਨੇ ਇਹਨਾਂ ਚੀਜ਼ਾਂ ਨੂੰ ਵਰਤਿਆ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।